ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਵੈਸੇ ਤੇ ਮੈਂ ਪਹਿਲਾਂ ਆਪਣੇ ਚੈਨਲ ਤੇ ਇੱਕ ਦਵਾਈ ਪਾਈ ਆ ਜਿਨ੍ਹਾਂ ਨੂੰ ਦੌਰੇ ਪੈਂਦੇ ਮਿਰਗੀ ਦੇ। ਤੋ ਅੱਜ ਇਸ ਗ੍ਰੰਥ ਦੇ ਅੰਦਰ ਮਿਰਗੀ ਦਾ ਕੀ ਲਿਖਿਆ ਆਪਾਂ ਪੜ੍ਹਦੇ ਹਾਂ। ਇੱਥੇ ਲਿਖਿਆ, ਜਿਹੜਾ ਮਿਰਗੀ ਪੰਦਰਾਂ ਜਾਂ ਬਾਰਾਂ ਦਿਨਾਂ ਪਿੱਛੋਂ ਜਾਂ ਤੀਹ ਦਿਨਾਂ ਤਿੰਨ ਅਥਵਾ ਦੋ ਮਹੀਨੇ ਬਾਅਦ ਕੋਪੇ, ਕੋਪੇ ਮਤਲਬ ਪਵੇ। ਮਿਰਗੀ ਭਾਵੇਂ ਆਪਣੇ ਕਾਲ ਵਿਖੇ ਹੀ ਹੁੰਦੀ ਹੈ, ਪਰੰਤੂ ਫਿਰ ਵੀ ਜਿਸ ਤਰ੍ਹਾਂ ਪ੍ਰਿਥਵੀ ਪਰ ਪਿਆ ਬੀਜ ਕੋਈ ਵੱਖਰਾ ਰਿਤੂ ਵਿੱਚ ਵੀ ਨਹੀਂ ਉੱਗਦਾ, ਉਹ ਫਿਰ ਸਰਦ ਰਿਤੂ ਵਿੱਚ ਜਾਂ ਜੰਮਦਾ ਹੈ, ਇਸੇ ਤਰ੍ਹਾਂ ਸਮੇਂ ਪਰ ਨਹੀਂ ਹੁੰਦਾ, ਸਮਾਂ ਟੱਪ ਕੇ ਵੀ ਮਿਰਗੀ ਹੋ ਜਾਂਦੀ ਹੈ। ਮਤਲਬ ਇਹ ਨਹੀਂ ਆ ਵੀ ਤੀਹ ਦਿਨਾਂ ਪਿੱਛੋਂ ਹੀ ਪੈਂਦੀ ਇਹਨੂੰ, ਕਿਸੇ ਵੀ ਟਾਈਮ ਪੈ ਸਕਦੀ, ਜਾਂ ਪੰਦਰਾਂ, ਬਾਰਾਂ, ਸੋਲਾਂ ਦਿਨਾਂ ਬਾਅਦ, ਇਹਦਾ ਕੋਈ ਸਮਾਂ ਨਹੀਂ ਹੈਗਾ ਮਿਰਗੀ ਦਾ, ਕਿਸੇ ਟਾਈਮ ਵੀ ਪੈ ਪੈ ਸਕਦੀ ਹੈ। ਇੱਥੇ ਲਿਖਿਆ ਵਾ, ਮੂੰਹ ਦੀ ਰੰਗਤ ਕਾਲੀ ਹੋ ਜਾਵੇ, ਸਰੀਰ ਮੁੜਕੇ ਮੁੜਕਾ ਹੁੰਦਾ ਜਾਵੇ, ਕਿਰਮ ਬਹੁਤ ਵੱਧ ਜਾਣ, ਜਿਹੜੇ ਕਪਾਲ ਸਿਰ ਵਿੱਚ ਵਸਦੇ ਹਨ, ਉਹ ਫਿਰਦੇ ਰਹਿਣ ਤਾਂ ਆਰਾਮ ਰਹਿੰਦਾ ਹੈ। ਫਿਰਦੇ ਹੋਏ ਜਦ ਇੱਕ ਜਗ੍ਹਾ ਹੋ ਜਾਣ ਤਾਂ ਪੁਰਸ਼ ਬੇਹੋਸ਼ ਹੋ ਕੇ ਡਿੱਗ ਜਾਂਦਾ ਹੈ। ਇਸ ਨੂੰ ਮਿਰਗੀ ਆਖਦੇ ਹਨ। ਅਪਸਮਾਰ ਅਰ ਮਿਰਗੀ ਵਿੱਚ ਕੁਛ ਭੇਦ ਨਹੀਂ ਹੈ। ਇਹ ਰਸ ਰਤਨਾਰ ਰਤਨਸਾਰ ਸੰਗ੍ਰਹਿ ਪੁਸਤਕ ਵਿੱਚ ਚਿਰਸਥਾਈ ਰੋਗ ਕਿਹਾ ਹੈ। ਇਹਨੂੰ ਚਿਰਸਥਾਈ ਰੋਗ, ਚਿਰ ਸਥਾਈ, ਚਿਰ ਸਥਾਈ ਰੋਗ ਜਿਹੜਾ ਵਾ ਇਹਨੂੰ ਕਹਿ ਦਿੰਦੇ ਆ, ਮਿਰਗੀ ਵੀ ਕਹਿੰਦੇ ਆ, ਚਿਰ ਸਥਾਈ ਰੋਗ ਵੀ ਇਹਨੂੰ ਗ੍ਰੰਥਾਂ ਦੇ ਅੰਦਰ ਦੱਸਦੇ ਆ। ਇਹਦਾ ਉਪਾਅ ਕੀ ਲਿਖਿਆ? ਤੇ ਲਿਖਿਆ ਮਿਰਚ, ਮਘ, ਸੁੰਢ, ਤ੍ਰਿਫਲਾ, ਸੇਂਧਾ ਨਮਕ, ਹਿੰਗ, ਕੌੜ, ਵਚ, ਸਰਸੋਂ ਚਿੱਟੀ, ਮੀਚਕੇ ਦੇ ਬੀਜ ਦੀ ਗਿਰੀ, ਇਹ ਸਮਾਨ ਭਾਗ ਲੈ ਕੇ ਰਗੜ ਕੇ ਗਊ ਮੂਤਰ ਨਾਲ ਗੋਲੀਆਂ ਇੱਕ ਇੱਕ ਟੰਕ ਦੀਆਂ। ਪਿੱਛੇ ਮੈਂ ਤੋਲ ਪ੍ਰਮਾਣ ਦੀ ਵੀਡੀਓ ਦੇ ਵਿੱਚ ਵੇਖ ਲਓ ਇੱਕ ਟੰਕ ਕਿੰਨਾ ਭਾਰ ਆ। ਇੱਕ ਇੱਕ ਟੰਕ ਦੀਆਂ ਚਾਰ ਚਾਰ ਮਾਸੇ ਦੀਆਂ ਕਰੇ। ਚਾਰ ਚਾਰ ਮਾਸੇ ਨੂੰ ਕਹਿੰਦੇ, ਇਹ ਮਾਸੇ ਨੂੰ ਕਹਿੰਦੇ ਇੱਕ ਟੰਕ, ਚਾਰ ਮਾਸੇ ਦਾ ਇੱਕ ਟੰਕ ਹੁੰਦਾ। ਛਾਇਆ ਵਿੱਚ ਸੁਕਾ ਰੱਖੇ, ਇੱਕ ਇੱਕ ਗੋਲੀ ਖਿਲਾਵੇ ਤਾਂ ਮਿਰਗੀ ਦਾ ਨਾਸ ਕਰੇ। ਇੱਕ ਗੋਲੀ ਡੇਲੀ ਖਾ ਲਵੇ। ਜਾਂ ਰਸ ਨਸਵਾਰ ਇਹਦੀ ਕਿਸ ਤਰ੍ਹਾਂ ਬਣਦੀ ਹੈ? ਨਸਵਾਰ ਕਹਿੰਦੇ ਜਿਹੜੀ ਨੱਕ ਵਿੱਚ ਸੁੰਘਣ ਵਾਸਤੇ। ਚਿੱਟੇ ਫੁੱਲ ਵਾਲੀ ਹਰਮਲ ਦੀ ਜੜ ਅਰ ਭੰਗ ਦੇ ਬੀਜ ਦੋਨੋਂ ਬਰੀਕ ਕਰਕੇ ਆਦਮੀ ਦੇ ਮੂਤਰ ਵਿੱਚ ਪੀਸ ਲੈਣੇ ਆ, ਫਿਰ ਉਹਨੂੰ ਸੁਕਾ ਲਓ, ਪਾਊਡਰ ਬਣਾ ਲਓ, ਫਿਰ ਉਹਦੀ ਨਸਵਾਰ। ਆਦਮੀ ਉਹ ਹੋਵੇ ਜਿਹੜਾ ਆਂਡਾ ਮੀਟ ਸ਼ਰਾਬ ਨਾ ਵਰਤਦਾ ਹੋਵੇ, ਪਾਠ ਭਜਨ ਵਾਲਾ ਹੋਵੇ, ਫਿਰ ਉਸ ਬੰਦੇ ਨੂੰ ਧਾਤ ਨਹੀਂ ਪੈਂਦੀ ਹੋਣੀ ਚਾਹੀਦੀ। ਜੇ ਧਾਤ ਪੈਂਦੀ ਹੋਵੇ ਫਿਰ ਉਹਦੇ ਸਾਰਾ ਹੀ ਸਰੀਰ ਦਾ ਰੱਜ ਜਿਹੜਾ ਨਿਕਲ ਜਾਂਦਾ। ਤੋ ਇਸ ਕਰਕੇ ਜਾਂ ਬੱਚੇ ਦਾ ਬਾਥਰੂਮ ਲੈਣਾ, ਕੁਆਰੇ ਬੱਚੇ ਦਾ।
ਇਹ ਸ਼੍ਰੀ ਮੁਨੀ ਮੇਘਰਾਜ ਜੀ ਆਪਾਂ ਨੂੰ ਮਿਰਗੀ ਦੇ ਨੁਸਖੇ ਦੱਸਦੇ ਨੇ। ਤੁੰਮੇ ਦੀ ਜੜ ਸਿਰਕੇ ਵਿੱਚ ਘਸਾ ਕੇ ਨਸਵਾਰ ਦੇਵੇ ਤਾਂ ਮਿਰਗੀ ਜਾਵੇ। ਇਸੇ ਤਰ੍ਹਾਂ ਭੂਤ ਪ੍ਰੇਤ ਦਾ ਦੁੱਖ ਵੀ ਨਾਸ ਕਰੇ। ਸੋ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਨੂੰ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।